ਭਾਰਤੀ ਕਿਸਾਨ ਯੂਨੀਅਨ ਆਜ਼ਾਦ ਨੇ ਨਾਭਾ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਦੀ ਸਰਕਾਰੀ ਰਿਹਾਇਸ਼ ਦਾ ਘਿਰਾਓ ਕੀਤਾ। ਦੱਸ ਦਈਏ ਕਿ ਜਥੇਬੰਦੀ ਨੂੰ ਸੂਚਨਾ ਮਿਲੀ ਸੀ ਕਿ ਕੋਠੀ ਅੰਦਰ ਸ਼ੰਭੂ ਮੋਰਚੇ ਤੋਂ ਚੋਰੀ ਹੋਈਆਂ ਕਿਸਾਨਾਂ ਦੀਆਂ ਟਰਾਲੀਆਂ ਦਾ ਸਮਾਨ ਹੈ। ਸੋ ਹਾਲਾਂਕਿ ਇੱਕ ਵਾਰੀ ਬਰਾਮਦਗੀ ਦੇ ਲਈ ਸੀਆਈਏ ਸਟਾਫ ਪਟਿਆਲਾ ਤੋਂ ਮੁਲਾਜ਼ਮ ਆਏ, ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਬਰਾਮਦਗੀ ਈਓ ਦੀ ਕੋਠੀ ਚੋਂ ਕਰਵਾਉਣੀ ਹੈ ਤਾਂ ਉਹ ਮੁੜ ਕੇ ਦਿਖਾਈ ਨਾ ਦਿੱਤੇ। ਫਿਲਹਾਲ ਕਿਸਾਨ ਕੋਠੀ ਦੇ ਬਾਹਰ ਰਾਤ ਨੂੰ ਵੀ ਪਹਿਰਾ ਦੇ ਰਹੇ ਨੇ ਤੇ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਸਮਾਨ ਈਓ ਦੀ ਕੋਠੀ ਦੇ ਵਿੱਚ ਜ਼ਮੀਨ ਦੇ ਵਿੱਚ ਦੱਬਿਆ ਹੋਇਆ ਹੈ। ਸੋ ਪੰਜਾਬ ਸਰਕਾਰ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ ਤੇ ਦੂਜੇ ਪਾਸੇ ਸੀਆਈਏ ਸਟਾਫ ਦੇ ਮੁੱਖ ਅਧਿਕਾਰੀ ਨੇ ਦੱਸਿਆ ਹੈ ਕਿ ਉਹਨਾਂ ਨੂੰ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਦੇ ਵਿੱਚ ਪੁਟਾਈ ਕਰਨ ਦੇ ਨਿਰਦੇਸ਼ ਹਨ। ਸੋ ਡਿਊਟੀ ਮੈਜਿਸਟ੍ਰੇਟ ਦੇ ਆਉਣ ਤੋਂ ਬਾਬਤ ਕੋਈ ਜਾਣਕਾਰੀ ਨਹੀਂ ਹੈ। ਫਿਲਹਾਲ ਦੀ ਘੜੀ ਨਾਭਾ ਦੇ ਈਓ ਗੁਰਚਰਨ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦਾ ਪਿੰਡ ਨਾਭੇ ਦੇ ਨਾਲ ਹੋਣ ਦੇ ਕਰਕੇ ਉਹ ਖੁਦ ਨੂੰ ਇਸ ਕੋਠੀ ਦੇ ਵਿੱਚ ਨਹੀਂ ਰਹਿ ਰਹੇ। ਸੋ ਸ਼ਾਮ ਦੇ ਸਮੇਂ ਨਗਰ ਕੌਂਸਲ ਦੀ ਮਸ਼ੀਨਰੀ ਖੜਾਈ ਜਾਂਦੀ ਹੈ। ਸੋ ਜਾਣਕਾਰੀ ਦੇ ਮੁਤਾਬਿਕ ਦੱਸ ਦਈਏ ਕਿ ਕੌਂਸਲ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਖਿਲਾਫ ਸ਼ੰਭੂ ਤੋਂ ਟਰਾਲੀਆਂ ਚੋਰੀ ਹੋਣ ਦੇ ਦੋਸ਼ ਦੇ ਹੇਠ ਦੋ ਕੇਸ ਨੇ। ਸੋ 2 ਮਹੀਨੇ ਪਹਿਲਾਂ ਕਿਸਾਨਾਂ ਦੇ ਧਰਨੇ ਤੋਂ ਬਾਅਦ ਸਰਕਾਰ ਨੇ ਚੋਰੀ ਦੇ ਕੇਸ ਦੀ ਪੜਤਾਲ ਸੀਆਈਏ ਪਟਿਆਲਾ ਨੂੰ ਭੇਜ ਦਿੱਤੀ ਅਤੇ ਕਿਸਾਨਾਂ ਨੇ ਰੋਸ ਜ਼ਾਹਿਰ ਕੀਤਾ ਕਿ ਸੀਆਈਏ ਸਟਾਫ ਨੇ ਵੀ ਪੜਤਾਲ ਅੱਗੇ ਨਹੀਂ ਵਧਾਈ, ਪਰ ਉਹਨਾਂ ਫਿਲਹਾਲ ਦੀ ਘੜੀ ਆਪਣੇ ਪੱਧਰ ਤੇ ਪੜਤਾਲ ਜਾਰੀ ਰੱਖੀ ਹੋਈ ਹੈ।